ਪਵਾ ਦੇ ਬੇੜੀਆਂ ਵੇ ਮੇਰੀ ਜੰਝ ਪੱਤਣਾਂ ਤੇ ਆਈ।
ਅਸੀਂ ਅੱਜ ਮਨਕਰਨ ਐਜੂਕੇਸ਼ਨਲ ਟਰੱਸਟ ਦੇ ਵੱਲੋਂ ਤੀਜ ਦਾ ਤਿਉਹਾਰ ਮਨਾਇਆ ਹੈ। ਤੀਜ ਦਾ ਤਿਉਹਾਰ ਇੱਕ ਸਾਡੇ ਮਤਲਬ ਕਲਚਰ ਦਾ ਬਹੁਤ ਹੀ ਇੰਪੋਰਟੈਂਟ ਪਾਰਟ ਹੈ ਤੇ ਸਾਡੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਯੰਗ ਜਨਰੇਸ਼ਨ ਨੂੰ ਪੜ੍ਹਾਉਂਦੀ ਹਾਂ ਤੇ ਮੈਂ ਸੋਚਦੀ ਹਾਂ ਕਿ ਯੰਗ ਜਨਰੇਸ਼ਨ ਨੂੰ ਆਪਣੇ ਕਲਚਰ ਦੇ ਨਾਲ ਜੋੜਨ ਦੇ ਲਈ ਸਾਨੂੰ ਇਸ ਤਰ੍ਹਾਂ ਦੀਆਂ ਸੈਲੀਬ੍ਰੇਸ਼ਨਸ ਕਰਨੀਆਂ ਚਾਹੀਦੀਆਂ। ਉਹਦੇ ਵਿੱਚ ਅੱਜ ਤੀਜ ਦਾ ਤਿਉਹਾਰ ਮਨਾਇਆ ਕਿ ਅਸੀਂ ਨਵੀਂ ਪੀੜ੍ਹੀ ਨੂੰ, ਨਵੀਂ ਜਨਰੇਸ਼ਨ ਨੂੰ ਇਹ ਦੱਸੀਏ ਕਿ ਇਹ ਕਿਸ ਤਰ੍ਹਾਂ, ਇਹਦਾ ਕੀ ਇੰਪੋਰਟੈਂਸ ਹੈ, ਇਹਦੀ ਕੀ ਬੈਕਗਰਾਉਂਡ ਹੈ ਔਰ ਇਹਨੂੰ ਕਿਉਂ ਮਨਾਇਆ ਜਾਂਦਾ ਹੈ। ਤੇ ਅੱਗੇ ਵੀ ਇਹ ਜਿਹੜੀ ਨੈਕਸਟ ਆਉਣ ਵਾਲੀ ਜਨਰੇਸ਼ਨ ਹੈ, ਇਸ ਤਿਉਹਾਰ ਦੀਆਂ ਸੈਲੀਬ੍ਰੇਸ਼ਨਸ ਜਿਹੜੀਆਂ ਉਹ ਕੰਟੀਨਿਊ ਰੱਖਣ ਲਈ ਉਹਨਾਂ ਨੂੰ ਮੋਟੀਵੇਟ ਕੀਤਾ ਗਿਆ ਹੈ ਅੱਜ।
ਕੀ ਐਕਟੀਵਿਟੀ ਕਰਵਾਈ ਗਈ ਅੱਜ?
ਅੱਜ ਅਸੀਂ ਬਹੁਤ ਜ਼ਿਆਦੀਆਂ ਐਕਟੀਵਿਟੀਜ਼ ਕਰਾਈਆਂ। ਪਹਿਲੇ ਬੱਚਿਆਂ ਨੇ ਡਾਂਸ ਕੀਤੇ ਨੇ, ਗਾਣੇ ਗਾਏ ਨੇ, ਬੋਲੀਆਂ ਪਾਈਆਂ ਨੇ ਔਰ ਇੱਕ ਸੋਲੋ ਡਾਂਸ, ਗਰੁੱਪ ਡਾਂਸ ਔਰ ਕੁਛ ਇੱਕ ਛੋਟਾ ਜਿਹਾ ਪੰਜਾਬੀ ਤੀਜ ਦੇ ਤਿਉਹਾਰ ਨਾਲ ਰਿਲੇਟਡ ਇੱਕ ਕੁਇਜ਼ ਕਰਾਇਆ ਗਿਆ, ਜਿਹਦੇ ਵਿੱਚ ਮਤਲਬ ਇਸ ਤਰ੍ਹਾਂ ਦੇ ਕੁਐਸਚਨ ਪੁੱਛੇ ਗਏ ਕਿ ਇਹਨਾਂ ਦੀ ਕੀ ਇੰਪੋਰਟੈਂਸ ਹੈ, ਤੀਜ ਦੀ ਕੀ ਇੰਪੋਰਟੈਂਸ ਹੈ, ਤੀਜ ਕਿਉਂ ਮਨਾਇਆ ਜਾਂਦਾ ਹੈ, ਇਹਦੀ ਕੀ ਬੈਕਗਰਾਉਂਡ ਹਿਸਟਰੀ ਹੈ। ਇਸ ਤਰ੍ਹਾਂ ਦਾ ਇੱਕ ਛੋਟਾ ਜਿਹਾ ਕੁਇਜ਼ ਪ੍ਰੋਗਰਾਮ ਕਰਾਇਆ ਗਿਆ, ਜਿਹਦੇ ਵਿੱਚ ਮਤਲਬ ਸਾਰੀਆਂ ਲੇਡੀਜ਼ ਨੇ, ਬੱਚਿਆਂ, ਕੁੜੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਬਹੁਤ ਸਾਰੇ ਪ੍ਰਾਈਜ਼ ਜਿੱਤੇ ਹੈ। ਇਸ ਤੋਂ ਬਿਨਾਂ ਮਾਡਲਿੰਗ ਕਰਾਈ ਗਈ ਹੈ ਔਰ
ਜਿਹੜੇ ਸਿਲੈਕਟ ਕੀਤੇ ਗਏ ਔਰ ਮਿਸ ਤੀਜ ਤੇ ਮਿਸ
ਹਾਂਜੀ, ਉਹ ਮਾਡਲਿੰਗ ਚੋਂ ਅਸੀਂ ਇੱਕ ਮਿਸਿਸ ਤੀਜ ਸਿਲੈਕਟ ਕੀਤੀ ਹੈ, ਇੱਕ ਮਿਸ ਤੀਜ ਸਿਲੈਕਟ ਕੀਤੀ ਹੈ, ਉਹਨਾਂ ਨੂੰ ਵੀ ਪ੍ਰਾਈਜ਼ਸ ਦਿੱਤੇ ਗਏ ਹੈ ਉਹਨਾਂ ਦੀ ਹੌਸਲਾ ਅਫਜ਼ਾਈ ਲਈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।